ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਅਜਨਾਲੇ ਦੀ ਰਹਿਣ ਵਾਲੀ ਹਾਂ। ਅਸੀਂ ਸੁਵਿਧਾ ਸੈਂਟਰ ਜਾਂਦੇ ਸੀ, ਲਾਈਨਾਂ 'ਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ। ਸਾਡੇ ਘਰੇ ਹੁਣ ਆਪਣੇ ਆਪ ਹੀ EMPLOYE ਆ ਜਾਂਦੇ ਆ, ਮਤਲਬ ਕਿ ਆਪਾਂ 1076 'ਤੇ ਫੋਨ ਕਰਦੇ ਆ ਅਤੇ ਆਉਂਦੇ ਨੇ ਅਤੇ ਫਿਰ ਸਾਨੂੰ 2 ਦਿਨਾਂ ਬਾਅਦ ਸਰਟੀਫਿਕੇਟ ਮਤਲਬ ਕਿ ਮਿਲ ਗਿਆ।
ਮੇਰਾ ਨਾਮ ਦੀਪਕ ਹੈ। ਮੈਂ ADM Ajnala ਸੇਵਾ ਕੇਂਦਰ 'ਤੇ ਕੰਮ ਕਰਦਾ ਹਾਂ। ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ 1076 'ਤੇ ਫੋਨ ਕਰਕੇ ਸਿਟੀਜ਼ਨ ਸੇਵਾਵਾਂ ਆਪਣੇ ਘਰ ਬੈਠੇ ਲੈ ਸਕਦਾ ਹੈ। ਜਾਤੀ ਸਰਟੀਫਿਕੇਟ, ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰੇ ਬੈਠੇ ਦਿੱਤੀਆਂ ਜਾ ਰਹੀਆਂ ਹਨ। ਸਰਕਾਰ ਦੀ ਇਸ ਚੀਜ਼ ਦੀ ਮੈਂ ਸ਼ਲਾਘਾ ਕਰਦਾ ਹਾਂ।
ਬਾਰ-ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ, ਤਾਂ ਅਸੀਂ ਉਹਦਾ ਹੱਲ ਕੱਢਿਆ। ਸਰਕਾਰ ਤੁਹਾਡੇ ਦੁਆਰ। ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ, ਕਸਬਿਆਂ ਚੋਂ, ਸੱਥਾਂ ਚੋਂ, ਸ਼ਹਿਰਾਂ ਚੋਂ, ਚੌਂਕਾਂ ਚੋਂ ਚੱਲੂਗੀ। ਉਹ ਮੈਂ ਵਾਅਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਖੜਾ।
ਇਹ ਤਸਵੀਰ ਜਿਹੜੀ ਤੁਸੀਂ ਦੇਖੀ ਹੈ, ਇਹ ਪੰਜਾਬ ਦੀ ਹੈ ਔਰ ਸੰਗਰੂਰ ਦੀ ਤਸਵੀਰ ਹੈ। ਦਰਅਸਲ ਇਹ ਮੁੰਡੇ ਪਟਾਕੇ ਪਾਉਂਦੇ ਨਜ਼ਰ ਆਏ ਨੇ ਔਰ ਵੀਡੀਓ ਵਾਇਰਲ ਹੋਈ ਸੀਗੀ। ਪੇਪਰ ਪਾਉਣ ਜਾਂਦੇ ਮੁੰਡਿਆਂ ਨੇ ਪਟਾਕੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਉੱਥੇ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵੱਡਾ ਐਕਸ਼ਨ ਲਿਆ ਆ, ਇਹਨਾਂ ਮੁੰਡਿਆਂ ਦੇ ਚਲਾਨ ਕੀਤੇ ਨੇ। ਪਰ ਉਹਨਾਂ ਨੇ ਚਲਾਨ ਕਰਦੇ ਕਹਿ ਦਿੱਤਾ ਕਿ ਬਈ ਚਲਾਨ ਤਾਂ ਅਸੀਂ ਮੋਟਾ ਕਰ ਦਿੱਤਾ, ਪਰ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਇਹ ਕੁਛ ਨਹੀਂ ਰੱਖਿਆ। ਇਹਨਾਂ ਦੇ ਮਾਪਿਆਂ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਮੋਟਰਸਾਈਕਲ ਜਾਂ ਸਕੂਟਰ ਜਾਂ ਸਾਧਨ ਨਾ ਦਿਓ। ਕਹਿੰਦੇ ਆ ਕਿ ਨਾ ਅੱਗੇ ਹਸਪਤਾਲ ਹੈ, ਸਕੂਲ ਹੈ ਔਰ ਇਹ ਚੌਂਕ ਦੇ ਪਿੱਛੇ ਗੜਗੱਜ ਪਾਉਂਦੇ ਫਿਰਦੇ ਸੀਗੇ। ਫਿਰ ਟ੍ਰੈਫਿਕ ਪੁਲਿਸ ਨੇ 2,23,000 ਦਾ ਜ਼ੁਰਮਾਨਾ ਜਿਹੜਾ ਆ, ਮਤਲਬ ਉਸੇ ਚਲਾਨ ਏਰੀਆ 'ਚ ਚਲਾਨ ਕੱਟੇ ਇਹਨਾਂ ਬੁਲਟਾਂ ਦੇ ਤੇ ਇੰਨਾ ਜੁਰਮਾਨਾ ਲਾ ਦਿੱਤਾ ਆ। ਦਰਅਸਲ ਸੰਗਰੂਰ ਦੇ ਜਿਹੜੇ ਪੁਲਿਸ ਮੁਖੀ ਨੇ ਸਰਤਾਜ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਟ੍ਰੈਫਿਕ ਇੰਚਾਰਜ ਨੇ ਪੁਲਿਸ ਥਾਣੇਦਾਰ ਪਵਨ ਕੁਮਾਰ ਦੀ ਅਗਵਾਈ ਹੇਠ ਇਹਨਾਂ ਵਹੀਕਲਾਂ ਦੇ ਚਲਾਨ ਕੱਟੇ ਗਏ ਨੇ। ਪਰ ਚਲਾਨ ਕੱਟਣ ਦਾ ਮਕਸਦ ਸਿਰਫ ਇੰਨਾ ਆ ਕਿ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਨੂੰ ਇਹ ਦੱਸਣਾ ਕਿ ਜੇਕਰ ਤੁਸੀਂ ਇਹ ਜਿਹੜੀ ਹੜਦੁੱਲ ਪਾਉਂਦੇ ਹੋ ਜਾਂ ਫਿਰ ਐਵੇਂ ਗੜਗੱਜ ਪਾਈ ਜਾਂਦੇ ਹੋ ਤੇ ਇਹਦੇ ਨਾਲ ਨੁਕਸਾਨ ਹੁੰਦਾ ਆ। ਦਰਅਸਲ 30 ਦੇ ਕਰੀਬ ਇਹ ਚਲਾਨ ਆ ਜਿਹਦੀ ਕੀਮਤ ਜਿਹੜੀ ਆ 2,23,000 ਰੁਪਇਆ ਬਣਦੀ ਆ ਔਰ ਸਵੇਰ ਤੋਂ ਹੀ ਬੁਲਟ ਤੇ ਜਿਹੜੇ ਪੇਪਰ ਪਾਉਣ ਆਉਂਦੇ ਨੇ ਔਰ ਜਦੋਂ ਇਹ ਨਿਕਲਦੇ ਨੇ ਤੇ ਫਿਰ ਪਟਾਕੇ ਪਾਉਂਦੇ ਨੇ, ਜਿੱਥੋਂ ਤੰਗ ਆ ਕੇ ਜਿਹੜਾ ਆ ਹਸਪਤਾਲ ਵਾਲਿਆਂ ਨੇ ਇਹ ਵੀ ਸ਼ਿਕਾਇਤ ਵੀ ਕੀਤੀ ਸੀ, ਸਕੂਲ ਵਾਲਿਆਂ ਨੇ ਵੀ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਇਹਨਾਂ ਦੇ ਉੱਤੇ ਇੱਕ ਵੱਡਾ ਐਕਸ਼ਨ ਕੀਤਾ ਆ। ਜੇਕਰ ਕੱਲਾ ਬੁਲਟ ਮੋਟਰਸਾਈਕਲਾਂ ਦੀ ਗੱਲ ਕੀਤੀ ਜਾਵੇ ਤਾਂ 1 ਲੱਖ ਰੁਪਏ ਤੋਂ ਵੱਧ ਦੇ ਚਲਾਨ ਕੀਤੇ ਗਏ ਨੇ। ਔਰ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਨੇ ਦੱਸਿਆ ਕਿ ਇਸ ਟੀਮ ਦੇ ਵਿੱਚ ਸਹਾਇਕ ਥਾਣੇਦਾਰ ਬਲਵਿੰਦਰ ਸਿੰਘ, ਰਾਮ ਸਿੰਘ ਤੇ ਪੀਐਚਜੀ ਮਨਜੀਤ ਸਿੰਘ ਵੀ ਸ਼ਾਮਲ ਸੀ। ਉਹਨਾਂ ਨੇ ਦੱਸਿਆ ਕਿ ਸ਼ਹਿਰ ਅੰਦਰ ਆਵਾਜਾਈ ਨਿਯਮਾਂ ਨੂੰ ਸੁਚਾਰੂ ਢੰਗ ਦੇ ਨਾਲ ਲਾਗੂ ਕਰਵਾਉਣ ਦੇ ਲਈ ਉਹਨਾਂ ਦੀਆਂ ਟੀਮਾਂ ਦੇ ਵੱਲੋਂ ਨਾਕਾਬੰਦੀ ਕਰਦਿਆਂ ਵਹੀਕਲਾਂ ਦੀ ਜਾਂਚ ਕੀਤੀ ਗਈ ਅਤੇ ਬੁਲਟ ਮੋਟਰਸਾਈਕਲ ਨੂੰ ਰੋਕ ਕੇ ਬਰੀਕੀ ਦੇ ਨਾਲ ਦੇਖਿਆ ਗਿਆ। ਔਰ ਕਹਿੰਦੇ ਆ ਵੀ ਹੂਟਰ ਤੱਕ ਲਾਏ ਹੋਏ ਸੀਗੇ, ਪਟਾਕੇ ਪਾਉਂਦੇ ਜਿਹੜੇ ਨੇ, ਕਿਉਂਕਿ ਅੱਗੇ ਕਹਿੰਦੇ ਹਸਪਤਾਲ ਪੈਂਦਾ, ਪਿੱਛੇ ਜਿਹੜੇ ਜਿੱਥੋਂ ਦੀ ਇਹ ਜਾਂਦੇ ਨੇ, ਜਿਹੜੀ ਤੁਹਾਨੂੰ ਤਸਵੀਰ ਦਿਖਾਈ ਸੀ। ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਤਸਵੀਰ ਸੁਣਾਉਂਦੇ ਆ ਕਿ ਕਿਵੇਂ ਪਟਾਕੇ ਪੈਣ ਡਏ ਨੇ, ਕਿ ਕਿਵੇਂ ਇਹ ਬੱਚੇ ਜਿਹੜੇ ਨੇ ਆਪ ਦਾ ਜਿਹੜਾ ਆ ਸ਼ੁਗਲ ਮੇਲਾ ਕਰਨ ਦੇ ਲਈ ਕੀ ਕੁਛ ਕਰਦੇ ਨੇ।
ਆਹ ਜਿਹੜਾ ਕਿਹੜਾ ਪਸੀਨਾ। ਆਹ ਜਿਹੜਾ
ਤੁਸੀਂ ਦੇਖਿਆ ਕਿ ਕਿਵੇਂ ਗੜਗੱਜ ਪਾਉਂਦੇ ਨਜ਼ਰ ਆਉਂਦੇ ਸੀਗੇ ਔਰ ਜਿੱਥੇ ਇਹ ਗੜਗੱਜ ਪਾਉਂਦੇ ਨੇ ਉਹਦੇ ਅਗਲੇ ਬੰਨੇ ਹਸਪਤਾਲ ਹੈ ਤੇ ਕਈਆਂ ਦਾ ਨੁਕਸਾਨ ਹੋ ਜਾਂਦਾ ਹੈ ਜਦੋਂ ਇਦਾਂ ਦੀਆਂ ਆਵਾਜ਼ਾਂ ਨਿਕਲਦੀਆਂ ਨੇ, ਕਿਉਂਕਿ ਇਹ ਸਾਇਲੈਂਸ ਜ਼ੋਨ ਹੁੰਦੇ ਨੇ। ਪਰ ਬੱਚਿਆਂ ਨੂੰ ਕੌਣ ਸਮਝਾਵੇ, ਸਮਝਾਉਣ ਤੇ ਇਹਨਾਂ ਦੇ ਮਾਪੇ ਨਾ। ਜੇਕਰ ਸਾਧਨ ਇੰਨੇ ਮਹਿੰਗੇ ਮਹਿੰਗੇ ਦਿੰਦੇ ਆ ਤੇ ਉਹਨਾਂ ਨੂੰ ਇਹ ਵੀ ਸਮਝਾਉਣਾ ਚਾਹੀਦਾ ਵੀ ਇਹਨਾਂ ਸਾਧਨਾਂ ਦਾ ਮੁੱਲ ਕੀ ਹੈ ਤੇ ਟ੍ਰੈਫਿਕ ਨਿਯਮਾਂ ਨੂੰ ਕਿਵੇਂ ਫੋਲੋ ਕਰਨਾ, ਕਿਉਂਕਿ ਇਹਨਾਂ ਨੂੰ ਜਿਹੜਾ ਆ ਜ਼ੁਰਮਾਨਾ ਲਾਉਣ ਦਾ ਸ਼ਾਇਦ ਹੀ ਕੋਈ ਫਾਇਦਾ ਹੋਵੇ, ਕਿਉਂਕਿ ਇਹਨਾਂ ਨੇ ਜ਼ੁਰਮਾਨਾ ਕਿਹੜਾ ਆਪਦੀ ਜੇਬਾਂ ਤੋਂ ਭਰਨਾ ਆ, ਜ਼ੁਰਮਾਨਾ ਤਾਂ ਇਹਨਾਂ ਦੇ ਮਾਪਿਆਂ ਨੂੰ ਫਿਰ ਵੀ ਭਰਨਾ ਪੈਣਾ ਆ। ਪਰ ਆਪਣੇ ਬੱਚੇ ਨੂੰ ਜਦੋਂ ਸਾਧਨ ਦਿੰਦੇ ਆ ਤਾਂ ਜ਼ਰੂਰ ਸਮਝਾਓ ਕਿ ਇਹ ਸਭ ਕੁਝ ਗਲਤ ਹੈ, ਇਹਦੇ ਨਾਲ ਸਮਾਜ ਦਾ ਨੁਕਸਾਨ ਹੈ ਔਰ ਇਹ ਸਿਰਫ ਤੇ ਸਿਰਫ ਦਿਖਾਵਾ ਆ ਤੇ ਇਹਦੇ ਨਾਲ ਖੱਟਣਾ ਕਮਾਉਣਾ ਕੁਝ ਨਹੀਂ ਹੁੰਦਾ। ਫਿਲਹਾਲ ਸਾਡੀ ਉੱਥੇ ਲੋਕਾਂ ਨਾਲ ਵੀ ਗੱਲ ਹੋਈ, ਪੁਲਿਸ ਵਾਲਿਆਂ ਨਾਲ ਵੀ ਗੱਲ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਮੇਰਾ ਜੀ ਗੁਰਜੰਟ ਸਿੰਘ।
ਗੁਰਜੰਟ, ਕਿਸ ਤਰ੍ਹਾਂ ਵੇਖਦੇ ਹੋ ਅੱਜ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਤੇ?
ਪਹਿਲਾਂ ਤੇ ਅਸੀਂ ਨਾ ਹਸਪਤਾਲ ਦੇ ਬਾਹਰ ਖੜੇ ਸੀਗੇ ਜੀ।
ਜੀ।
ਇੱਥੋਂ ਪੰਜ ਛੇ ਮੁੰਡੇ ਆਉਂਦੇ ਨੇ ਬੁੱਲਟ ਤੇ, ਉਹਨਾਂ ਨੇ ਮਤਲਬ ਕਿ ਇੰਨੀ ਜ਼ਿਆਦਾ ਪਟਾਕੇ ਵਜਾਏ, ਉਹਦੇ ਨਾਲ ਇੱਕ ਤਾਂ ਸਾਰਾ ਹਸਪੀਟਲ ਦੀ ਐਂ ਲਾ ਲਓ ਵੀ ਬਾਹਰ ਆ ਕੇ ਦੇਖਿਆ ਵੀ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਚਲੋ ਜੀ, ਇੱਥੋਂ ਫੋਨ ਫਾਨ ਕੀਤਾ Punjab Police ਨੂੰ, ਸੰਗਰੂਰ ਨੂੰ, ਇਹਨਾਂ ਨੇ ਮੌਕੇ ਤੇ ਹੀ ਆ ਕੇ ਸਾਰੇ ਬਾਈਕ ਸੋਨੇ ਦੇਖੇ ਨੇ ਜੀ, ਖੜੇ ਨੇ, ਸਭ ਦੇ ਚਲਾਨ ਕੀਤੇ ਨੇ, ਹੋਣੇ ਵੀ ਚਾਹੀਦੇ ਸੀਗੇ, ਵਧੀਆ ਨੇ ਜੀ। ਬਾਕੀ ਅਸੀਂ ਉਹਨਾਂ ਲੜਕਿਆਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਪਟਾਕੇ ਵਜਾਏ ਨੇ, ਕਿਉਂਕਿ ਇਹ ਚੀਜ਼ ਨਾਲ ਸੱਟ ਫੇਟ ਵੀ ਲੱਗ ਸਕਦੀ ਹੈ ਜੀ।
ਇਹੀ ਹੈ ਜੀ, ਆਪਣਾ Punjab Police ਨੇ ਬਹੁਤ ਵਧੀਆ ਨਾਲ ਦੀ ਨਾਲ ਮੌਕੇ ਤੇ ਆ ਕੇ ਇਹ ਕੰਮ ਕੀਤਾ। ਬਾਕੀ ਖੇਤਾਂ ਖੂਤਾਂ 'ਚੋਂ ਵੀ ਦੱਸਦੇ ਨੇ, ਪਾਰਕਿੰਗਾਂ 'ਚੋਂ ਲੱਭੇ ਨਹੀਂ ਬੁਲਟਾਂ। ਤੇ ਅਸੀਂ ਦੁਬਾਰਾ ਤੋਂ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਨੌਜਵਾਨ ਸੀਗੇ, ਇਹ ਉਹਨਾਂ ਦੀ ਗਲਤੀ ਆ, ਨਾਲ ਗਲਤੀ ਉਹਨਾਂ ਦੇ ਮਾਪੇ ਦੀ ਵੀ ਆ, ਕਿਉਂਕਿ ਬੱਚੇ ਤਾਂ ਆਪਣੇ ਹੀ ਨੇ। ਚਲੋ ਕਸੂਰ ਕਰਿਆ ਬੱਚਿਆਂ ਨੇ, ਉਹਦਾ ਹਰਜਾਨਾ ਇਹਨਾਂ ਨੂੰ ਮਿਲ ਗਿਆ ਵੀ, ਪਰ ਅੱਗੇ ਵਾਸਤੇ ਇਹ ਚੀਜ਼ ਦਾ ਧਿਆਨ ਰੱਖਣ, ਇਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜੀ।
ਗੁਰਲਾਲ ਸਿੰਘ ਹੈ ਜੀ।
ਗੁਰਲਾਲ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਜੋ ਕਾਰਵਾਈ ਕੀਤੀ ਗਈ ਹੈ ਹੁੱਲੜਬਾਜ਼ਾਂ ਉੱਤੇ?
ਬਹੁਤ ਵਧੀਆ ਕੰਮ ਕੀਤਾ ਜੀ Punjab Police ਨੇ। ਇਸ ਸਵੇਰੇ ਤਕਰੀਬਨ 8:30 ਵਜੇ ਤੱਕ ਜੀ ਹਸਪੀਟਲ ਦੇ ਬਾਹਰ ਬਹੁਤ ਜ਼ਿਆਦਾ ਪਟਾਕੇ ਮਾਰੇ ਮੁੰਡਿਆਂ ਨੇ ਜੀ। ਇਹ ਹੋਣਾ ਵੀ ਚਾਹੀਦਾ ਇੱਦਾਂ ਹੀ, ਕਿਉਂਕਿ ਜ਼ਿਆਦਾਤਰ ਇਹ ਬਹੁਤ ਸਾਰਾ ਨੁਕਸਾਨ ਹੋ ਸਕਦੇ ਆ ਜੀ ਇਹਦੇ ਤੇ। ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਕਿਸ ਤਰ੍ਹਾਂ ਵੇਖਦੇ ਹੋ ਕਰਕੇ ਹਰ ਇੱਕ ਦੇ ਇਕੱਲੇ ਇਕੱਲੇ ਬੱਚੇ ਨੇ, ਅੱਜ ਕੱਲ੍ਹ ਜਦੋਂ ਹੁੱਲੜਬਾਜ਼ੀ ਹੁੰਦੀ ਹੈ ਤਾਂ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ।
ਇਹ ਤਾਂ ਹੋ ਸਕਦਾ ਜੀ, ਮਾਂ ਪਿਓ ਨੂੰ ਵੀ ਚਾਹੀਦਾ ਜੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਿੱਦਾਂ ਇਹ ਬੁਲਟ ਪਟਾਕੇ ਮਾਰ ਰਹੇ ਸੀਗੇ, ਕੋਈ ਜਵਾਕ ਜਾਂ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ ਜੀ। ਤੇ ਬਹੁਤ ਵਧੀਆ ਗੱਲ ਹੈ ਜੀ Punjab Police ਦੀ, ਮੌਕੇ ਤੇ ਆ ਕੇ ਇਹਨਾਂ ਨੇ ਚਲਾਨ ਕੀਤੇ ਆ ਜੀ। ਬਾਕੀ ਤੁਸੀਂ ਦੇਖ।
ਅੱਜ ਸਵੇਰ ਸਕੂਲ ਟਾਈਮ ਤੋਂ ਪਹਿਲਾਂ ਤਿੰਨ ਚਾਰ ਜਗ੍ਹਾ, ਜਿਵੇਂ ਜੀਸੀਐਸ ਸਕੂਲ, ਹੋਲੀ ਹਾਰਟ ਸਕੂਲ ਦੇ ਵਿੱਚ ਪੇਪਰ ਹੋ ਰਹੇ ਸੀਗੇ। ਅੱਜ ਕਰੀਬ 15-20 ਬੱਚਿਆਂ ਨੇ ਬੁਲਟ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਕੇ ਬਹੁਤ ਹੀ ਤੇਜ਼ ਤੇ ਪਟਾਕੇ ਮਾਰਦੇ, ਪਬਲਿਕ ਨੇ ਉਹਨਾਂ ਦੀ ਮੂਵੀ ਬਣਾ ਲਈ ਸੀਗੀ। ਮੂਵੀ ਮੈਨੂੰ ਸੈਂਡ ਕੀਤੀ ਗਈ। ਮੈਂ ਆਪਦੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜੇ ਜੀਜੀਐਸ ਸਕੂਲ ਦੀ ਬੈਕ ਸਾਈਡ ਦੇ ਉੱਤੇ ਖੇਤਾਂ ਦੇ ਵਿੱਚ ਲੋਕ ਬੱਚਿਆਂ ਨੇ ਮੋਟਰਸਾਈਕਲ ਲਾਏ ਸੀ ਤੇ ਹਸਪਤਾਲ ਦੇ ਇੱਕ ਪਾਰਕ ਦੇ ਵਿੱਚ ਮੋਟਰਸਾਈਕਲ ਆਏ ਸੀਗੇ, ਉੱਥੇ ਅਸੀਂ ਜਾ ਕੇ ਬੁਲਟ ਮੋਟਰਸਾਈਕਲ ਖੜ੍ਹਿਆਂ ਦੇ ਚਲਾਨ ਕੀਤੇ ਗਏ ਨੇ। ਹੁਣ ਤੱਕ ਕਰੀਬ 1,07,000 ਦੇ ਹੀ ਚਲਾਨ ਕਰ ਦਿੱਤੇ ਗਏ ਨੇਗੇ, ਅੱਗੇ ਜਾਰੀ ਆਗੇ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ, ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਨਾ ਪਟਾਕੇ ਮਾਰਨ, ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ, ਜਿਹੜੇ ਰਾਹਗੀਰੀ ਜਾਂਦੇ ਲੋਕ ਉਹਨਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਇੱਕੋ ਲਖਤ ਜਦੋਂ ਤੁਸੀਂ ਤੇਜ਼ ਪਟਾਕਾ ਮਾਰਦੇ ਹੋ ਤਾਂ ਇਸ ਨਾਲ ਕਈ ਵਾਰ ਬੰਦੇ ਨੂੰ ਹਾਰਟ ਅਟੈਕ ਵੀ ਆ ਜਾਂਦਾ। ਪਿੱਛੇ ਦੀ ਗੱਲ ਆ, ਇੱਕ ਬਹੁਤ ਸਤਿਕਾਰਯੋਗ ਕਰਨਲ ਸਾਹਿਬ ਸੀ ਸਾਡੇ, ਉਹ ਸੈਰ ਕਰ ਰਹੇ ਸੀਗੇ, ਉਹਨਾਂ ਨਾਲ ਉਹਨਾਂ ਦੇ ਮੈਡਮ ਸੀ। ਕਿਸੇ ਬੱਚੇ ਨੇ ਪਟਾਕਾ ਮਾਰਿਆ, ਇੱਕੋ ਲਖਤ ਤੋਂ ਉਹਨਾਂ ਨੇ ਛਾਲ ਮਾਰੀ, ਉਹਨਾਂ ਦਾ ਵਿਚਾਰਿਆਂ ਦਾ ਚੂਲਾ ਟੁੱਟ ਗਿਆ ਸੀ। ਇਸ ਲਈ ਅੱਜ ਅਸੀਂ ਬਹੁਤ ਹੀ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ, ਪਾਰਕਾਂ ਦੇ ਵਿੱਚੋਂ ਲੱਭ ਕੇ ਇਹ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਜੋ ਹਾਲੇ ਵੀ ਲੋਕ ਹਟਦੇ ਨੇ?
ਮੈਸੇਜ ਤਾਂ ਹਰ ਇੱਕ ਦੇ ਘਰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਚੀਜ਼ ਆ। ਪਹਿਲੀ ਗੱਲ ਤਾਂ ਚਲਾਨ ਨਾਲ ਕੋਈ ਮਸਲਾ ਹੱਲ ਨਹੀਂ। ਮਸਲਾ ਹੱਲ ਤਾਂ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਮਾਂ-ਬਾਪ ਹੀ ਇਹਦਾ ਮਸਲਾ ਹੱਲ ਕਰ ਸਕਦੇ ਨੇਗੇ। ਜਿਵੇਂ ਕਿ ਅਸੀਂ 1,07,000 ਦੇ ਚਲਾਨ ਕੀਤੇ ਨੇਗੇ, ਜੇ ਚਲਾਨ ਨਾਲ ਮਸਲਾ ਹੱਲ ਹੋਵੇ ਚਲਾਨ ਤਾਂ ਇੱਕ ਡਰਾਵਾ ਵੀ ਚਲਾਨ ਕਰਤਾ, ਮਾਪਿਆਂ ਦੇ ਪੈਸੇ ਜਾ ਰਹੇ ਨੇਗੇ, ਕਿਉਂਕਿ ਬੱਚਿਆਂ ਨੇ ਤਾਂ ਭਰਨੇ ਨਹੀਂ, ਮਾਪੇ ਭਰਨਗੇ। ਇਹ ਮਾਪੇ ਹੀ ਰੋਕ ਸਕਦੇ ਨੇ। ਕੋਈ ਵੀ ਕੰਮ ਹੈਗਾ ਉਹ ਘਰ ਤੋਂ ਹੀ ਸ਼ੁਰੂ ਹੁੰਦਾ, ਤਾਂ ਘਰ ਦੇ ਵਿੱਚ।